ਥਾਣਾ ਬਾਘਾਪੁਰਾਣਾ ਦੇ ਏਰੀਏ ਵਿੱਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਨੌਜਵਾਨ ਜੋ ਹੈ ਉਹ ਸਪੈਸ਼ਲ ਲੱਗੀ ਗੱਡੀ ਦੇ ਪਿੱਛੋਂ ਝੋਨੇ ਦੀਆਂ ਬੋਰੀਆਂ ਜਿਹੜੀਆਂ ਉਹ ਲਾਹ ਕੇ ਚੋਰੀ ਕਰਕੇ ਇੱਕ ਹੋਰ ਆਪਣੇ ਸਾਥੀ ਦੀ ਮਦਦ ਨਾਲ ਮੋਟਰਸਾਈਕਲ ਤੇ ਲੱਦ ਕੇ ਲੈ ਕੇ ਜਾ ਰਿਹਾ, ਜਿਸ ਦੀ ਤਫਤੀਸ਼ ਕਰਦੇ ਹੋਇਆਂ ਬਾਘਾਪੁਰਾਣਾ ਪੁਲਿਸ ਵੱਲੋਂ ਇਹ ਜੋ ਦੋਨੋਂ ਚੋਰ ਨੇ ਉਹ ਟਰੇਸ ਕੀਤੇ ਗਏ ਨੇ। ਇਹਨਾਂ ਦਾ ਨਾਮ ਹੈ ਹਰਮਨਦੀਪ ਸਿੰਘ ਅਤੇ ਬੂਟਾ ਸਿੰਘ, ਜੋ ਪਿੰਡ ਰਾਜਿਆਣਾ ਦਾ ਰਹਿਣ ਵਾਲੇ ਨੇ ਅਤੇ ਇਹਨਾਂ ਪਾਸੋਂ ਇੱਕ ਚੋਰੀ ਦਾ ਮੋਟਰਸਾਈਕਲ ਅਤੇ ਦੋ ਜੋ ਮੌਕੇ ਤੇ ਚੋਰੀ ਕੀਤੇ ਗਈਆਂ ਝੋਨੇ ਦੀਆਂ ਚੋਰ ਅ, ਬੋਰੀਆਂ ਸੀ, ਉਹ ਬਰਾਮਦ ਕੀਤੀਆਂ ਗਈਆਂ। ਫਿਲਹਾਲ ਇਹਨਾਂ ਦੇ ਵਿਰੁੱਧ ਮੁਕੱਦਮਾ ਦਰਜ ਕਰਕੇ ਅਗਲੇਰੀ ਤਫਤੀਸ਼ ਕੀਤੀ ਜਾ ਰਹੀ ਹੈ। ਥਾਣਾ ਬਾਘਾਪੁਰਾਣਾ ਦੇ ਏਰੀਏ ਵਿੱਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਨੌਜਵਾਨ ਜੋ ਹੈ ਉਹ ਸਪੈਸ਼ਲ ਲੱਗੀ ਗੱਡੀ ਦੇ ਪਿੱਛੋਂ ਝੋਨੇ ਦੀਆਂ ਬੋਰੀਆਂ ਜਿਹੜੀਆਂ ਉਹ ਲਾਹ ਕੇ ਚੋਰੀ ਕਰਕੇ ਇੱਕ ਹੋਰ ਆਪਣੇ ਸਾਥੀ ਦੀ ਮਦਦ ਨਾਲ ਮੋਟਰਸਾਈਕਲ ਤੇ ਲੱਦ ਕੇ ਲੈ ਕੇ ਜਾ ਰਿਹਾ, ਜਿਸ ਦੀ ਤਫਤੀਸ਼ ਕਰਦੇ ਹੋਇਆਂ ਬਾਘਾਪੁਰਾਣਾ ਪੁਲਿਸ ਵੱਲੋਂ ਇਹ ਜੋ ਦੋਨੋਂ ਚੋਰ ਨੇ ਉਹ ਟਰੇਸ ਕੀਤੇ ਗਏ ਨੇ। ਇਹਨਾਂ ਦਾ ਨਾਮ ਹੈ ਹਰਮਨਦੀਪ ਸਿੰਘ ਅਤੇ ਬੂਟਾ ਸਿੰਘ, ਜੋ ਪਿੰਡ ਰਾਜਿਆਣਾ ਦਾ ਰਹਿਣ ਵਾਲੇ ਨੇ ਅਤੇ ਇਹਨਾਂ ਪਾਸੋਂ ਇੱਕ ਚੋਰੀ ਦਾ ਮੋਟਰਸਾਈਕਲ ਅਤੇ ਦੋ ਜੋ ਮੌਕੇ ਤੇ ਚੋਰੀ ਕੀਤੇ ਗਈਆਂ ਝੋਨੇ ਦੀਆਂ ਚੋਰ ਅ, ਬੋਰੀਆਂ ਸੀ, ਉਹ ਬਰਾਮਦ ਕੀਤੀਆਂ ਗਈਆਂ। ਫਿਲਹਾਲ ਇਹਨਾਂ ਦੇ ਵਿਰੁੱਧ ਮੁਕੱਦਮਾ ਦਰਜ ਕਰਕੇ ਅਗਲੇਰੀ ਤਫਤੀਸ਼ ਕੀਤੀ ਜਾ ਰਹੀ ਹੈ।